ਲਓ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਬਿਹਤਰੀਨ ਚੀਜ਼ ਜਿਹੜੀ ਪੰਜਾਬ ਚੋਂ ਲੋਪ ਹੋ ਚੁੱਕੀ ਆ। ਆ ਮੁੰਡਾ ਆਇਆ ਬਈ ਕਰਿਆਨੇ ਦੀ ਦੁਕਾਨ ਤੇ। ਉਹ ਤੋਂ ਲੂੰਗਾ ਲੈ ਲਾ, ਲੂੰਗਾ ਲੈ ਲਾ।
ਲੂੰਗਾ ਲੈ। ਲੂੰਗਾ ਕੀ ਹੁੰਦਾ ਪਤਾ?
ਲੂੰਗਾ ਕੀ ਹੁੰਦਾ?
ਨਹੀਂ ਪਤਾ ਲੂੰਗੇ ਦਾ।
ਅੱਜ ਕੱਲ ਦੀ ਪੀੜ੍ਹੀ ਨੂੰ ਇਹ ਵੀ ਨਹੀਂ ਪਤਾ ਲੂੰਗਾ ਕੀ ਹੁੰਦਾ ਆ। ਚੱਲ ਦੇ ਲੂੰਗਾ ਇਹਨੂੰ, ਮੰਗ ਲੂੰਗਾ ਤੇ ਮੰਗ।
ਹੋਰ ਕੀ ਲੈ? ਲੂੰਗਾ ਮੰਗ। ਆਹ ਹੁੰਦਾ ਲੂੰਗਾ।
ਨਹੀਂ ਐਦਾਂ ਕਹਿ, ਆ ਹੁੰਦਾ ਲੂੰਗਾ। ਦੇਖੋ ਆ ਪਹਿਲੇ ਜ਼ਮਾਨੇ ਦੇ ਵਿੱਚ ਐਦਾਂ ਦਿੰਦੇ ਸੀ ਲੂੰਗਾ, ਸਮਾਨ ਲੈ ਕੇ ਤੇ ਲੂੰਗਾ ਲੈ ਲੈਣਾ ਆ, ਠੀਕ ਆ।
ਆਹ ਲੂੰਗਾ ਦਿੰਦੇ ਹੁੰਦੇ ਸੀਗੇ ਪਹਿਲਾਂ। ਕੀ ਲੈਣਾ? ਇਹਦੇ ਚਾਲੀ ਹੋ ਗਏ। ਹੋਰ ਦੋਨਾਂ ਦੇ ਦੇ।
ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਰਹੇ ਹਾਂ ਅਸੀਂ, ਤੇ ਬਹੁਤ ਬੜਾ ਖਜ਼ਾਨਾ ਸਾਂਭ ਕੇ ਰੱਖਿਆ ਹੋਇਆ ਬੰਦੇ ਨੇ। ਇਹ ਫੌਜੀ ਕਰਿਆਨੇ ਵਾਲਾ ਆ ਜੀ, ਫੌਜੀ ਸਟੋਰ ਕਰਿਆਨਾ ਸਟੋਰ ਹੈ। ਤੇ ਇਹਦਾ ਡੈਡੀ ਦਾ ਸਟੋਰ ਆ ਇਹ, ਤੇ ਮੁੰਡਾ ਵੀ ਬਹੁਤ ਮਿਹਨਤੀ, ਇਹਦਾ ਵੀ ਸਟੋਰ ਆ। ਤੇ ਦੇਖੋ ਜੀ ਇਹਨੇ ਕਿਹੜੇ ਸੰਨ ਦੇ ਪੈਸੇ ਸਾਂਭ ਕੇ ਰੱਖੇ ਹੋਏ ਆ। ਆਹ ਦੇਖੋ ਜੀ, ਦੇਖੋ ਜੀ, ਦਾ ਕਰੋ ਦਰਸ਼ਨ ਜਰਾ। ਦਸਾਂ ਦਾ ਨੋਟ, ਪੰਜਾਂ ਦਾ ਨੋਟ, ਟਰੈਕਟਰ ਵਾਲਾ ਜਿਹਨੂੰ ਕਹਿੰਦੇ ਹੁੰਦੇ ਨਾ, ਪੁਰਾਣਾ ਟਰੈਕਟਰ ਵਾਲਾ। ਚਲੋ ਆਹ ਤਾਂ ਅੱਜ ਕੱਲ੍ਹ ਫਿਰ ਵੀ ਮਿਲ ਜਾਂਦੇ ਆ, ਤੇ ਆਹ ਥੋੜ੍ਹੇ ਜਿਹੇ ਔਖੇ ਮਿਲਦੇ ਆ। ਤੇ ਆਹ ਪੁਰਾਣੇ ਨੋਟ ਦੇਖੋ, ਆਹ ਕਰੋ ਦਰਸ਼ਨ ਦੋ ਰੁਪਏ ਵਾਲੇ ਨੋਟ ਦੇ।
ਆਹ ਸਭ ਨੇ ਦੇਖੇ ਹੋਣੇ ਆ, ਲੇਕਿਨ ਆਹ ਪੁਰਾਣਾ।
ਆਹ ਸਭ ਤੋਂ ਪੁਰਾਣਾ ਆ। ਇਹ ਨੱਬੇ ਦੇ ਵਾਲੇ ਨੂੰ ਥੋੜ੍ਹੇ ਥੋੜ੍ਹੇ ਚੇਤੇ ਆ, ਜਿਹੜੇ ਨੱਬੇ ਵਾਲੇ ਆ ਉੱਨੀ ਸੌ ਨੱਬੇ 'ਚ।
ਤੇ ਆਹ ਉੱਨੀ ਸੌ ਇਕਵੰਜਾ ਦਾ ਆਨਾ।
ਤੇ ਇਹ ਦਿਖਾਤਾ। ਆਹ ਕਰੋ ਜੀ, ਬ੍ਰਿਟਿਸ਼ ਰਾਜ ਸੀਗਾ ਨਾ ਜਦੋਂ, ਇਹ ਉਸ ਟਾਈਮ ਚੱਲੇ ਸੀਗੇ।
ਹੂੰ।
ਆਹ ਕਰੋ ਜਰਾ ਦਰਸ਼ਨ।
ਆਹ ਦਸ ਪੈਸੇ।
ਆਹ ਉਹਦੇ ਬਾਅਦ ਚੋਂ ਆ ਗਏ ਪੈਸੇ।
ਆਹ ਆਨੇ ਚੱਲਦੇ ਆ।
ਇਹ ਆਨੇ ਹਜੇ ਚੱਲਦੇ ਜੀ, ਆਨਿਆਂ ਦੇ ਜਦ ਜਿਹੜੇ ਟਾਈਮ ਆਨੇ ਸੀਗੇ, ਇਹਦੇ ਬਾਅਦ ਚੋਂ ਆ ਗਏ ਸੀ ਦੁੱਕੀਆਂ ਤਿੱਕੀਆਂ, ਜਿਹੜੇ ਕਹਿੰਦੇ ਹੁੰਦੇ ਨਾ ਦੁੱਕੀਆਂ ਤਿੱਕੀਆਂ ਨੂੰ ਅੱਜ ਕੱਲ੍ਹ ਅਸੀਂ ਨਹੀਂ ਜਾਣਦੇ।
ਆਹ ਦੁੱਕੀ ਹੁੰਦੀ ਸੀਗੀ। ਦੁੱਕੀਆਂ ਟਿੱਕੀਆਂ, ਆਹ ਦੁੱਕੀ ਟਿੱਕੀ ਵੀਹ ਪੈਸੇ, ਦੁੱਕੀ ਟਿੱਕੀ ਵੀਹ ਪੈਸੇ।
ਉਸ ਟਾਈਮ ਇਹ ਦੁੱਕੀਆਂ ਤਿੱਕੀਆਂ ਦੀ ਬਹੁਤ ਕੀਮਤ ਹੁੰਦੀ ਸੀਗੀ।
ਆਹ ਦਸੀ ਹੁੰਦੀ ਸੀਗੀ, ਆਹ ਦਸੀ ਹੁੰਦੀ ਸੀ, ਆਹ ਪੰਜੀ ਹੁੰਦੀ ਸੀਗੀ, ਆਹ ਟਿੱਕੀ ਹੋ ਗਈ,
ਆਹ ਪੰਜੀ ਹੁੰਦੀ ਸੀ ਨਾ। ਲਓ ਜੀ,
ਆਹ ਪੱਚੀ ਪੈਸੇ। ਆਹ ਦੁੱਕੀ ਚੱਲੀ ਸੀਗੀ।
ਆਹ ਵੀ ਦੁੱਕੀ ਚੱਲੀ ਸੀਗੀ ਨਾ। ਆਹ ਤਾਂ ਬਾਹਰ ਦੇ ਲੱਗਦੇ, ਆਹ ਬਾਹਰ ਦੇ ਨਾ, ਚਲ ਬਾਹਰ ਦੇ ਤਾਂ ਸਾਈਡ ਤੇ ਰੱਖ ਦੇ।
ਹੂੰ। ਇਹ ਬਾਹਰ ਦਾ ਹੀ ਆ। ਆਹ ਉੱਨੀ ਸੌ ਸੰਤਾਲੀ ਦਾ।
ਆਹ ਦੇਖੋ ਜੀ, ਜਿਸ ਟਾਈਮ ਆਪਣਾ ਦੇਸ਼ ਆਜ਼ਾਦ ਹੋਇਆ ਸੀਗਾ ਨਾ, ਉਸ ਟਾਈਮ ਚੱਲਿਆ ਸੀਗਾ ਜੀ ਇਹ।
ਹਾਂ, ਉੱਨੀ ਸੌ ਸੰਤਾਲੀ
ਤੇ ਇਹ ਹੈਦਰਾਬਾਦ ਦੇ ਆ ਨਾ, ਹੈਦਰਾਬਾਦ ਦਾ ਆ, ਹੈਦਰਾਬਾਦ ਹੀ ਆਇਆ ਸੀਗਾ ਉਦੋਂ ਪੈਸਾ।
ਹੈਦਰਾਬਾਦ ਦਾ। ਹੂੰ। ਬਾਕੀ ਆ ਬਾਹਰਲੀਆਂ ਕੰਪਨੀਆਂ ਦੇ ਆ। ਆਹ ਵੀ ਉੱਨੀ ਸੌ ਸੰਤਾਲੀ ਦਾ ਆ,
ਤੇ ਆਹ ਵੀ ਉੱਨੀ ਸੌ ਸੰਤਾਲੀ ਦਾ, ਉਸ ਟਾਈਮ ਦੇ ਸਾਂਭੇ ਰੱਖੇ ਹੋਏ ਆ ਯਾਦਾਂ ਮੁੰਡੇ ਨੇ।
ਇੱਕ ਰੁਪਿਆ। ਹਾਂ,
ਤੇ ਵਿੱਚ ਇਹ ਆਪਣੇ
ਆ ਯੂਰੋ ਦੋ ਸੈਂਟ ਦਾ।
ਇੱਕ ਨੋਟ ਹੋਰ ਵੀ ਚੱਲਿਆ ਸੀਗਾ, ਬਹੁਤ ਵੱਡਾ ਆ। ਤੁਹਾਨੂੰ ਦਿਖਾਉਂਦੇ ਆ ਪੰਜ ਸੌ ਦਾ ਨੋਟ ਇੱਥੇ।
ਆਹ ਦੇ ਆਹ ਦੇਖੋ ਜੀ, ਪੰਜ ਸੌ ਦੇ
ਉੱਨੀ ਸੌ ਇਕਾਨਵੇਂ
ਆ ਵੀ ਚੱਲੇ ਸੀਗੇ ਉੱਨੀ ਸੌ ਇਕਾਨਵੇਂ ਦਾ, ਪੰਜ ਪੰਜ ਸੌ ਦੇ ਵੀ। ਇਹ ਕਈਆਂ ਨੂੰ ਬਹੁਤ ਜ਼ਿਆਦਾ ਯਾਦ ਹੋਣਾ ਆ, ਅੱਜ ਕੱਲ੍ਹ ਦੇ ਤਾਂ ਕੀ ਕਰਨ ਵੀ ਕੀ ਨਹੀਂ, ਇਹ ਨਕਲੀ ਹੈ ਖਰੇ। ਪੰਜ ਸੌ ਦੇ ਵੀ ਚੱਲੇ ਸੀਗੇ।
ਹਾਂਗਕਾਂਗ ਦਾ ਉੱਨੀ ਸੌ ਉਨਾਸੀ ਦਾ,
ਤੇ ਇੱਕ ਹੋਰ ਬਿਹਤਰੀਨ ਚੀਜ਼ ਰੱਖੀ ਹੋਈ ਆ, ਆਹ ਦੇਖਿਓ। ਸਿਆਣੇ ਬਜ਼ੁਰਗਾਂ ਦਾ ਪਤਾ ਹੋਣਾ ਕੀ ਚੀਜ਼ ਆ, ਪਰ ਸਾਡੇ ਜ਼ਮਾਨੇ 'ਚ ਵੀ ਨਹੀਂ ਸੀਗੀ, ਸਭ ਤੋਂ ਪਹਿਲੇ ਸੀਗੇ ਇਹ। ਤੇ ਇਹ ਪਿਓਰ ਤਾਂਬੇ ਦੀ ਸੀਗੀ ਇਹ ਇਹ ਦੰਬੜੀ ਇਹਨੂੰ ਕਹਿੰਦੇ ਹੁੰਦੇ ਸੀ, ਦੰਬੜੀ।
ਪਿਓਰ ਤਾਂਬਾ
ਤੇ ਬਹੁਤ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਭਾਜੀ ਇਹਨੇ।
ਆ ਉੱਨੀ ਸੌ ਚਾਲੀ ਦਾ, ਆ ਇਕਵੰਜਾ ਦੇ, ਆ ਉੱਨੀ ਸੌ ਚਾਲੀ,
ਇਕਵੰਜਾ, ਉੱਨੀ ਸੌ ਚਾਲੀ ਦਾ ਦੇਸ਼ ਆਜ਼ਾਦ ਤੋਂ ਹੋਣ ਤੋਂ ਪਹਿਲਾਂ ਦੇ ਇਹ ਜੀ।
ਉੱਨੀ ਸੌ ਚਾਲੀ ਦਾ। ਬਾਕੀ ਇੱਥੇ ਤੱਕ
ਲੋ ਜੀ, ਇੱਕ ਖਜ਼ਾਨਾ ਤੁਹਾਨੂੰ ਹੋਰ ਦਿਖਾਉਂਦੇ ਆਪਾਂ। ਤੇ ਚਲੋ ਜੀ, ਖਜ਼ਾਨਾ ਖੋਲੋ ਆਪਣਾ। ਆਹ ਚੈੱਕ ਕਰੋ ਯਾਰਾ ਜੀ, ਇਹ ਬਲਬੀਆਂ ਹੁੰਦੀਆਂ ਸੀਗੀਆਂ ਤੇ
ਹੱਥਾਂ ਵਾਲੀ ਟਾਰਚ ਵਾਲੀ
ਹੱਥਾਂ ਵਾਲੀ ਟਾਰਚ ਦੀਆਂ ਹੁੰਦੀਆਂ ਸੀਗੀਆਂ। ਅੱਜ ਕੱਲ੍ਹ ਤਾਂ ਹੁਣ ਫੋਨਾਂ ਨੇ ਖਾ ਲਈ ਟਾਰਚ, ਇਹ ਨਹੀਂ ਰਹੀ। ਤੇ ਆਹ ਸਟੋਵ ਦੀਆਂ ਬੋਕੀਆਂ ਜਿਹੜੀਆਂ ਮਾਰਦੇ ਹੁੰਦੇ ਸੀਗੇ, ਵਾਸ਼ਲਾਂ ਹੁੰਦੀਆਂ ਸੀਗੀਆਂ।
ਇਹ ਛੋਟੇ ਸਟੋਵ ਹੁੰਦੇ ਸੀਗੇ, ਉਹਦੀ ਵਾਸ਼ਲਾਂ ਹੁੰਦੀਆਂ ਸੀ, ਵਾਸ਼ਲਾਂ ਹੁੰਦੀਆਂ, ਬੋਕੀਆਂ ਕਹਿੰਦੇ ਨੇ। ਆਹ ਨਲਕੇ ਦੇ ਹੁੰਦੇ ਸੀ ਬਾਲ।
ਆਹ ਨਲਕੇ ਦੇ ਬਾਲ ਵੀ ਹੈਗੇ ਆ ਜੀ।
ਹਾਂ, ਆ ਜਦੋਂ ਲਾਈਟਾਂ ਨਹੀਂ ਹੁੰਦੀਆਂ ਸੀਗੀਆਂ, ਜਦੋਂ ਆਪਾਂ ਉਹ ਗੈਸ ਵਾਲੇ ਉਹਨਾਂ ਨੂੰ ਇਹ ਮੈਂਟਲ ਚਾੜ੍ਹਦੇ ਹੁੰਦੇ ਸੀ, ਮੈਂਟਲ ਇਹਨਾਂ ਖੋਲ ਖੋਲ ਦਿੰਦੇ ਸੀ।
ਮੈਂਟਲ ਨਾ ਖੋਲੇ।
ਅੱਜ ਕੱਲ੍ਹ ਇਹਨਾਂ ਦੀ ਵੈਲਿਊ ਖਤਮ ਹੋ ਗਈ।
ਲਓ ਜੀ, ਹਜੇ ਸੀਲ ਪੈ ਕੇ ਸੀਗਾ ਬੰਦੇ ਨੇ ਰੱਖਿਆ ਹੋਇਆ ਆ, ਵੀਡੀਓ ਸਪੈਸ਼ਲ ਬਣਾਉਣ ਦੀ ਖਾਤਰ ਖੋਲਤਾ।
ਅੱਜ ਕੱਲ੍ਹ ਕਿਸੇ ਨੂੰ ਪਤਾ ਨਹੀਂ ਕਿਆ ਚੀਜ਼ ਹੈ, ਲੇਕਿਨ ਇਹ ਜਦੋਂ ਝੁੱਗੀ ਝੌਂਪੜੀ 'ਚ ਰਹਿੰਦੇ ਸੀਗੇ, ਉਹ ਗੈਸ ਹੁੰਦਾ ਸੀਗਾ, ਉਹਦੇ ਪਰ ਫਿਰ ਮੈਂਟਲ ਚਾੜ੍ਹ ਦਿੰਦੇ ਸੀਗੇ, ਇਹ ਅੱਗ ਲਾ ਕੇ ਇਹਦੀ ਫਿਰ ਲਾਈਟ ਜਗਦੀ ਹੁੰਦੀ ਸੀਗੀ।
ਪੁਰਾਣੇ ਆ ਮੈਟਲ ਚਾੜਦੇ ਹੁੰਦੇ ਸੀਗੇ, ਜਗਦੀ ਹੁੰਦੀ ਸੀਗੀ ਇਹ। ਇਹ ਝੜ ਵੀ ਜਾਂਦਾ ਹੁੰਦਾ ਸੀ ਛੇਤੀ, ਪਰ
ਇਹ ਝੜ ਛੇਤੀ ਝੜ ਜਾਂਦਾ ਸੀਗਾ, ਸਵਾਹ ਬਣ ਜਾਂਦੀ ਸੀ ਇਹਦੀ, ਪਰ ਇਹਦੀ ਲਾਈਟ ਪੂਰੇ ਮਕਾਨ ਦੇ ਵਿੱਚ ਐਨ ਮਤਲਬ ਪੂਰੀ ਝੌਂਪੜੀ ਦੇ ਵਿੱਚ।
ਹਾਂ ਬਹੁਤ ਰਹਿੰਦੇ ਹੁੰਦੇ, ਝੋਪੜੀ 'ਚ ਰਹਿੰਦੇ ਹੁੰਦੇ ਸੀਗੇ।
ਇਹ ਖਜ਼ਾਨਾ ਜੀ ਇਹ ਤਕਰੀਬਨ ਹੈਗਾ ਪੰਦਰਾਂ ਵੀਹ ਸਾਲ ਪੁਰਾਣਾ।
ਤੇ ਹਾਂ, ਪੰਦਰਾਂ ਵੀਹ ਸਾਲ ਪੁਰਾਣਾ ਆ। ਇੱਕ ਸਟੋਵ ਦੀਆਂ ਪਿੰਨਾਂ ਸੀਗੀਆਂ।
ਹਾਂ, ਇਹਦੀ ਹਾਂ।